ਕੋਈ ਛੁੱਟੀਆਂ 'ਚ ਲੈ ਕੇ ਬੱਚਿਆਂ ਨੂੰ ਚੜ੍ਹ ਗਿਆ ਪਹਾੜਾਂ ਤੇ, ਕੋਈ ਰਾਜਸਥਾਨ ਤੇ, ਕੋਈ ਕਿਤੇ ਨਿਕਲ ਗਿਆ, ਪਰ ਆਪਦੇ ਬੱਚਿਆਂ ਨੂੰ ਸਿੱਖੀ ਬਾਰੇ ਕੌਣ ਦੱਸੂ? ਦੱਸਣਾ ਪੈਣਾ ਵੀ ਸਿੱਖਾਂ ਦੀ ਸਿੱਖਾਂ 'ਚ ਕੇਸਾਂ ਦੀ ਕੀ ਮਹੱਤਤਾ। ਐਂ ਬਚੂ ਸਿੱਖੀ ਜੇ ਬਚਾਉਣੀ ਹੈ। ਵੀਡੀਓ ਸ਼ੇਅਰ ਜ਼ਰੂਰ ਕਰਿਓ ਬਈ, ਇੱਕ ਕਿਸੇ ਦੇ ਭਰਾ ਦੇ ਹਨਾ ਮਨ 'ਚ ਗੱਲ ਲੱਗ ਜਾਂਦੀ ਹੈ, ਹੋ ਸਕਦਾ ਬੱਚਿਆਂ ਨੂੰ ਸਿੱਖੀ ਨਾਲ ਜੋੜ ਦੇ। ਦੱਸਣਾ ਪੈਣਾ ਵੀ ਖੋਪੜ ਲੁਹਾਏ ਗਏ ਨੇ ਇੱਥੇ, ਸਿੱਖੀ ਦਾ ਇੱਕ ਬਾਲ ਵੀ ਆਪਦੇ ਤੋਂ ਅਲੱਗ ਨਹੀਂ ਹੋਣ ਦਿੱਤਾ, ਇੰਨਾ ਪਿਆਰ ਕਰਦੇ ਸਿੱਖ ਆਪਦੀ ਸਿੱਖੀ ਨੂੰ। ਦੱਸੋ ਵੀਰੇ। ਹਰੇਕ ਬੱਚੇ ਮਾਂ ਪਿਓ ਨੂੰ ਚਾਹੀਦਾ ਵੀਰੇ ਆਪਦੇ ਬੱਚਿਆਂ ਨੂੰ ਹਨਾ ਉਸ ਸਥਾਨ ਤੇ ਜ਼ਰੂਰ ਲੈ ਕੇ ਜਾਵੇ ਜਿਹੜੇ ਉਹ ਧਰਮ ਦੇ ਨਾਲ ਜੁੜਿਆ ਗਾ। ਹੁਣ ਮੈਂ ਆਪਦੀ ਬੇਟੀ ਨੂੰ ਉਹਨਾਂ ਦਾ ਸਿੱਖ ਇਤਿਹਾਸ ਦੱਸਣਾ ਚਾਹੁੰਦਾ ਆਪਣਾ ਵੀ ਸਿੱਖ ਇਤਿਹਾਸ ਕਿੱਦਾਂ ਦਾ ਗਾ। ਇਹ ਕੌਮ ਸਰਦਾਰਾਂ ਦੀ ਆ, ਸਿੱਖਾਂ ਸ਼ਹੀਦਾਂ ਦੀ ਕੌਮ ਆ, ਨਾ ਕਿ ਨਚਾਰਾਂ ਦੀ। ਆਪਾਂ ਨਚਾਰਾਂ ਪਿੱਛੇ ਨਹੀਂ ਲੱਗਣਾ ਪੁੱਤ, ਸ਼ਹੀਦਾਂ ਪਿੱਛੇ ਲੱਗਣਾ। ਜਿਨ੍ਹਾਂ ਨੇ ਬੰਦ ਬੰਦ ਕਟਾ ਲਿਆ, ਖੋਪੜੀਆਂ ਲੁਹਾਲੀਆਂ, ਚਰਖੜੀਆਂ ਤੇ ਚੜ੍ਹ ਗਏ, ਪਰ ਆਪਦਾ ਈਣ ਨਹੀਂ ਮੰਨਿਆ ਹੈਗਾ। ਲੋਕ ਇੱਥੇ ਕਹਿੰਦੇ ਕੇਸ ਹੋ ਗਏ, ਕੇਸ ਕਤਲ ਕਰਾਉਂਦੇ ਨੇ, ਪਰ ਇਹੋ ਜਿਹੇ ਸੂਰਮੇ ਪਏ ਨੇ ਭਾਈ ਤਾਰੂ ਸਿੰਘ ਵਰਗੇ, ਜਿਨ੍ਹਾਂ ਨੇ ਆਪਦੇ ਖੋਪੜ ਵੀ ਲੁਹਾਲੇ। ਆਪਦੀ ਧੀ ਨੂੰ ਦੱਸਣਾ ਜ਼ਰੂਰ, ਆਪਦੇ ਪੁੱਤ ਨੂੰ ਵੀ ਜ਼ਰੂਰ ਦੱਸਾਂਗੇ ਵੀ ਆਪਣਾ ਸਿੱਖ ਇਤਿਹਾਸ ਕਿੱਦਾਂ ਦਾ ਸੀਗਾ। ਠੀਕ ਆ, ਉਦੋਂ ਬਾਅਦ ਬੱਚੇ ਕੀ ਕਰਦੇ ਨੇ ਉਹ ਅਲੱਗ ਗੱਲ ਆ, ਪਰ ਆਪਦਾ ਮਾਂ ਪਿਓ ਦਾ ਫਰਜ਼ ਵੀ ਬਣਦਾ ਗਾ ਵੀ ਅਸੀਂ ਦੱਸੀਏ ਵੀ ਸਿੱਖ ਕੌਮ ਦੇ ਵਿੱਚ ਕੇਸਾਂ ਦੀ ਕੀ ਮਹੱਤਤਾ ਗੀ। ਪਰ ਅੱਜ ਕੱਲ੍ਹ ਨਾ ਮਾਂ ਦੇ ਮਾਂ ਵੀ ਤੇ ਪਾਰਲਰਾਂ ਜਾਂਦੀ ਆ, ਪਿਓ ਵੀ ਨਾਈਆਂ ਦੇ ਜਾਂਦਾ, ਆਪਦੇ ਬੱਚੇ ਨੂੰ ਕੀ ਸਮਝਾਵੇ, ਕਿਉਂਕਿ ਆਪ ਹੀ ਨਹੀਂ ਸਾਬਤ ਸੂਰਤ ਹੈਗੇ। ਦੱਸਣਾ ਪੈਣਾ ਵੀ ਚਰਖੜੀਆਂ ਤੇ ਕਿਉਂ ਚੜ੍ਹੇ, ਕਿਹਨਾਂ ਨੂੰ ਚਾੜਿਆ ਗਿਆ, ਸਭ ਦੱਸਣਾ ਪੈਣਾ ਉਹਨਾਂ ਨੂੰ। ਉਹਨਾਂ ਉਹਨਾਂ ਦਾ ਅੰਦਰ ਵੀ ਜੋਸ਼ ਹੋਵੇ, ਖੂਨ ਮਤਲਬ ਉਬਾਲੇ ਮਾਰੇ ਯਾਰ ਵੀ ਸਾਡਾ ਇਤਿਹਾਸ ਇੱਦਾਂ ਦਾ ਸੀਗਾ, ਸਾਡੇ ਨਾਲ ਪਹਿਲਾਂ ਵੱਡਿਆਂ ਨਾਲ ਇੱਦਾਂ ਧੱਕਾ ਕੀਤਾ ਗਿਆ। ਦੱਸਣਾ ਪੈਣਾ ਬਈ, ਦੱਸਣਾ ਪੈਣਾ ਗਾ। ਆਪਦੇ ਨਚਾਰਾਂ ਨੂੰ ਵੀ ਦੱਸਦੇ, ਬੱਚੇ ਨੂੰ ਨਚਾਰ ਵੀ ਦਿਖਾਉਣੇ ਹੋ, ਡਾਂਸ ਵੀ ਕਰਕੇ ਵੀ ਦਿਖਾਉਣੇ ਹੋਗੇ, ਉਹਨਾਂ ਨੂੰ ਕਹਿਣੇ ਦਾ ਡਾਂਸ ਕਰ, ਨਾਮ ਦੱਸ ਦਿਓ ਇਹਦਾ ਇਹਦਾ ਫਲਾਣੇ ਦਾ ਨਾਮ ਇਹ ਆਗਾ, ਇਹ ਇੱਥੇ ਰਹਿੰਦਾ ਗਾ, ਇਹ ਇੱਥੇ ਰਹਿੰਦਾ, ਇਹਦਾ ਨਾਮ ਇਹ ਆ, ਹੁਣ ਇਹਦਾ ਗਾਣਾ ਆਹ ਆਹ ਇਹ ਗਾਣੇ ਆਏ ਹੋਏ ਤੇ ਮੈਂ ਇਹਦੇ ਗਾਣੇ ਆਹ ਸੁਣਦਾ ਰਹਿਣਾ। ਪਰ ਨਹੀਂ ਬਈ, ਆਪਦੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਬਾਰੇ, ਖਾਲਸਾ ਰਾਜ ਬਾਰੇ ਕੱਲੀ ਕੱਲੀ ਜਾਣਕਾਰੀ ਆਪਦੇ ਬੱਚਿਆਂ ਨੂੰ ਜ਼ਰੂਰ ਦੇਵੋ ਬਈ। ਜੋ ਛੁੱਟੀਆਂ ਹੁੰਦੀਆਂ ਨੇਗੀਆਂ, ਮੈਂ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਂਦਾ। ਜਦੋਂ ਪਹਿਲਾਂ ਛੁੱਟੀਆਂ ਹੋਈਆਂ ਸੀ ਤੇ ਉਦੋਂ ਮੈਂ ਆਪਦੇ ਬੱਚਿਆਂ ਨੂੰ ਲੈ ਕੇ ਗਿਆ ਸੀਗਾ। ਠੀਕ ਆ, ਜਾਣਾ ਪਹਾੜਾਂ ਵੱਲ ਜ਼ਰੂਰੀ ਥੋੜ੍ਹੀ ਆ ਯਾਰ, ਪਹਿਲਾਂ ਜਿੰਨਾ ਚਿਰ ਆਪਦੇ ਬੱਚੇ ਨਹੀਂ ਸਿੱਖੀ ਨਾਲ ਜੁੜਦੇ, ਪਰ ਵੀ ਜੁੜਨ ਕਿੱਥੋਂ ਜਦ ਮਾਂ ਪਿਓ ਨਹੀਂ ਜੁੜੇ ਹੋਏ ਅੱਜ ਤੱਕ, ਸਿੱਖੀ ਨਾਲ ਜੁੜੇ ਜੁੜੇ ਹੈਗੇ। ਦੱਸਣਾ ਪੈਣਾ ਬਾਈ ਬੰਦ ਬੰਦ ਕਿਹਨਾਂ ਨੇ ਕਟਾਇਆ ਹਨਾ, ਕਿਹਨਾਂ ਨੇ ਆਪਦਾ ਮਾਸ ਜ਼ਾਲਮਾਂ ਤੋਂ ਹਨਾ ਖਿਚਵਾਇਆ, ਦੱਸਣਾ ਪੈਣਾ ਬਾਈ ਬੱਚਿਆਂ ਨੂੰ, ਦੱਸਣਾ ਪੈਣਾ। ਵੀਡੀਓ ਸ਼ੇਅਰ ਜ਼ਰੂਰ ਕਰਿਓ ਬਾਈ।
ਕਿਵੇਂ ਅੱਖਾਂ ਸਾਹਮਣੇ ਆਪਦੇ ਬੱਚਿਆਂ ਨੂੰ ਉਹਨਾਂ ਨੂੰ ਨਾ ਗਲਾਂ 'ਚ ਹਾਰ ਪਵਾਏ ਗਏ, ਸਾਰਾ ਕੁਝ ਦੱਸਣਾ ਪੈਣਾ ਤਾਂ ਜਾ ਕੇ ਮਾੜੀ ਮੋਟੀ ਗੱਲ ਬਣੂ। ਬੱਚਿਆਂ ਨੂੰ ਤਾਂ ਆਪਣੇ ਨੂੰ ਤਾਂ ਹੀ ਨਹੀਂ ਪਤਾ ਵੀ ਸਿੱਖ ਇਤਿਹਾਸ ਹੈ ਕੀ ਆ, ਆਪਣੇ ਕੌਮ ਦੇ ਵਿੱਚ ਸ਼ਹੀਦ ਵੀ ਹੋਏ ਨੇ। ਜਿੰਨਾ ਟਾਈਮ ਉਹ ਅੱਖਾਂ ਸਾਹਮਣੇ ਨਹੀਂ ਦੇਖਦੇ, ਉਨਾ ਟਾਈਮ ਗੱਲ ਨਹੀਂ ਬਣਨੀ। ਨਾ ਦੱਸਣਾ ਪੈਣਾ। ਉਹ ਮਿਰਤੀ ਪੁੱਛਦੀ ਵੀ ਇਹ ਐਂ ਕਿਉਂ ਕਰਤਾ, ਫਿਰ ਦੱਸਿਆ ਸੀਗਾ ਉਹਨੇ ਕੇਸ ਕਤਲ ਕਰਨ ਵਾਸਤੇ ਕਿਹਾ ਸੀ, ਪਰ ਹੋਈ ਨਹੀਂ ਪੁੱਤ, ਖੋਪੜ ਲੁਹਾ ਲਿਆ ਪਰ ਕੇਸ ਕਤਲ ਨਹੀਂ ਕਰਵਾਏ ਆਪਦੇ। ਬੱਚਿਆਂ ਦਾ ਪਤਾ ਲੱਗੇ ਵੀ ਸਾਡੇ ਸ਼ਹੀਦ ਕਿ ਕਿੱਦਾਂ ਦੇ ਹੋਏ ਤੇ ਕਿਵੇਂ ਹੋਏ ਸੀਗੇ, ਕੇਸਾਂ ਦੀ ਮਹੱਤਤਾ ਕੀ ਆ। ਪਰ ਅੱਧਿਆਂ ਤਾਂ ਮਾਂ ਪਿਓ ਨੂੰ ਨਹੀਂ ਪਤਾ ਵੀ ਕੇਸਾਂ ਦੀ ਮਹੱਤਤਾ ਕੀ ਆ ਸਾਡਿਆਂ ਨੂੰ। ਆਪ ਨਾਈਆਂ ਦੁਕਾਨ ਤੇ ਜਾਂਦੇ ਆ, ਮਾਵਾਂ ਪਾਰਲਰਾਂ ਤੇ ਜਾਂਦੀਆਂ ਨੇਗੀਆਂ। ਫੇਰ ਹੀ ਸਿੱਖੀ ਬਚੂ ਬਈ, ਐ ਨਹੀਂ ਬਚਦੀ, ਪਹਾੜਾਂ 'ਚ ਜਾ ਕੇ ਨਹੀਂ ਬਚਦੀ ਸਿੱਖੀ ਆਪਣੀ।